ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਲੱਖਾ ਸਿੰਘ ਸਿਧਾਣਾ ਵੱਲੋਂ ਤੇ ਬਾਈ ਸੁਖਬੀਰ ਬਾਦਲ ਤੇ ਸਵਾਲ ਚੱਕੇ ਜਾਂਦੇ ਤੇ ਇੱਕ ਪਾਸੇ ਜੱਗੂ ਭਗਵਾਨਪੁਰੀਆ, ਜਿਹੜਾ ਕਿ ਉਹਨਾਂ ਦੇ ਪਰਿਵਾਰ ਵੱਲੋਂ, ਜੱਗੂ ਭਗਵਾਨਪੁਰੀਆ ਜਿਹੜਾ ਗੈਂਗਸਟਰ ਦੇ ਨਾਂ ਤੇ ਜਾਣਿਆ ਜਾਂਦਾ, ਉਹਦੇ ਪਰਿਵਾਰ ਵੱਲੋਂ 1 ਕਰੋੜ ਰੁਪਇਆ ਹੜ੍ਹ ਪੀੜਤ ਲੋਕਾਂ ਨੂੰ ਸੇਵਾ ਦੇ ਵਿੱਚ ਜੋ ਦੇਣ ਦਾ ਐਲਾਨ ਕੀਤਾ। ਤੇ ਪਰ ਇੱਕ ਪਾਸੇ ਸੁਖਬੀਰ ਬਾਦਲ ਕਿਤੇ 2 ਲੱਖ ਵੰਡ ਰਿਹਾ, ਕਿਤੇ 6000 ਲੀਟਰ ਕਿਹਾ ਜਾਂਦਾ ਵੀ ਮੈਂ ਜੀ ਡੀਜ਼ਲ ਦੇਊਂਗਾ ਆਪਣੇ ਸੇਵਾ ਵੱਲੋਂ। ਤੇ ਪਰ ਹੁਣ ਇੱਕ ਪਾਸੇ ਇਹ ਬਈ 3000 ਕਿੱਲੇ ਦੇ ਮਾਲਕ ਆ ਤੇ ਪਰ ਕਿਤੇ 2 ਲੱਖ ਦਿੰਦੇ ਆ, ਕਿਤੇ ਕੁਝ ਦਿੰਦੇ ਆ ਲੋਕਾਂ ਦਾ ਧਿਆਨ ਖਿੱਚਣ ਵਾਸਤੇ, ਤੇ ਸੀਐਮ ਭਗਵੰਤ ਮਾਨ ਬਿਮਾਰ ਪਿਆ ਗਾ। ਤੇ ਹੁਣ ਇੱਕ ਕਿਸਾਨਾਂ ਬਾਰੇ ਵੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜੋ ਮਨੀਸ਼ ਸਿਸੋਦੀਆ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਲੀਡਰ ਹੈਗਾ, ਆਪਾਂ ਕਹਿ ਦਈਏ ਵੀ ਦਿੱਲੀ ਵਾਲੇ ਆ ਜਿਹੜੇ ਪੰਜਾਬੀ 'ਚ ਕਹਿ ਦਈਏ, ਪਹਿਲਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਕਾਨੂੰਨ ਲਾਗੂ ਕਰਿਆ ਸੀ ਪੰਜਾਬ 'ਚ, ਪਰ ਉਹ ਉਹਨਾਂ ਦਾ ਨਹੀਂ ਚੱਲਿਆ ਤੇ ਲੋਕਾਂ ਨੇ ਇਹਨਾਂ ਦਾ ਉਹ ਰੱਦ ਕਰਾ ਦਿੱਤਾ ਗਿਆ। ਤੇ ਬਈ ਹੁਣ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਹਨਾਂ ਨੇ ਵੀ ਆਪਣੇ ਵੱਲੋਂ ਬਿਆਨ ਆ ਗਿਆ ਸਾਹਮਣੇ। ਤਿੰਨੇ ਖਬਰਾਂ ਸੁਣਾਵਾਂਗੇ, ਸੁਖਬੀਰ ਬਾਦਲ ਬਾਰੇ ਜੋ ਲੱਖਾ ਸਿੰਘ ਸਿਧਾਣਾ ਨੇ ਕੀ ਕਿਹਾ ਤੇ ਜੱਗੂ ਭਗਵਾਨਪੁਰੀਏ ਬਾਰੇ ਕੀ ਕਿਹਾ।
ਆਓ ਤੁਹਾਨੂੰ ਦਿਖਾਉਂਦੇ ਹਾਂ। ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਹੜ੍ਹਾਂ 'ਚ ਫਿਰ ਰਹੇ ਨੇ। ਕਿਤੇ ਜਾਂਦੇ ਆ 2 ਲੱਖ ਰੁਪਈਆ ਦੇਤਾ, ਕਿਤੇ 5 ਲੱਖ ਰੁਪਈਆ ਦੇਤਾ, ਕਿਤੇ ਢੋਲ ਤੇਲ ਦੇ ਦੇਤੇ। ਲੋਕ ਬਹੁਤ ਖੁਸ਼ ਨੇ, ਬਾਦਲ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇੱਕ ਪਾਸੇ ਸੁਖਬੀਰ ਬਾਦਲ ਨੇ ਹੁਣ ਤੱਕ ਮੰਨ ਲਓ 50 ਲੱਖ ਰੁਪਈਆ ਵੰਡਤਾ ਹੋਣਾ, 70 ਲੱਖ ਰੁਪਈਆ ਵੰਡਤਾ ਹੋਣਾ ਤੇਲ ਦੇ ਜ਼ਰੀਏ, ਜਾਂ ਜਿਹੜੇ ਵੀ ਉਹ ਲੋਕਾਂ ਨੂੰ ਪੈਸੇ ਨਗਦ ਦੇ ਰਹੇ ਆ ਉਹਦੇ ਜ਼ਰੀਏ। ਤੇ ਦੂਜੇ ਪਾਸੇ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਉਹਨੇ ਵੀ ਐਲਾਨ ਕਰਤਾ, ਉਹਦੇ ਪਰਿਵਾਰ ਨੇ ਐਲਾਨ ਕਰਤਾ ਵੀ ਅਸੀਂ 1 ਕਰੋੜ ਰੁਪਈਆ ਹੜ੍ਹ ਪੀੜਤਾਂ ਦੇ ਲਈ ਅਸੀਂ ਜਿਹੜਾ ਉਹ ਤੇਲ ਦੇਣਾ, ਜਿਹੜਾ ਵੀ ਰੇਤਾ ਵਗੈਰਾ, ਬਜਰੀ, ਰੇਤੀ ਵਗੈਰਾ ਚੱਕੀ ਜਾਣੀ ਹੈ ਵਾਹਣਾਂ ਦੇ ਵਿੱਚ, ਉਹਦਾ ਅਸੀਂ 1 ਕਰੋੜ ਰੁਪਈਆ ਤੇਲ ਦਾ ਲੋਕਾਂ ਨੂੰ ਅਸੀਂ ਤੇਲ ਦੇਵਾਂਗੇ, ਡੀਜ਼ਲ ਦੇਵਾਂਗੇ। ਹੁਣ ਇੱਕ ਪਾਸੇ ਸੁਖਬੀਰ ਆ ਜਿਹੜਾ 5 ਲੱਖ, 2 ਲੱਖ, 4 ਲੱਖ ਵੰਡ ਰਿਹਾ, ਤੇਲ ਦੇ ਰਿਹਾ, ਦੂਜੇ ਪਾਸੇ ਜੱਗੂ ਭਗਵਾਨਪੁਰੀਆ। ਇੱਕ ਸੱਜਣ ਲਿਖਦਾ, ਜਸਵੀਰ ਸਿੰਘ ਕਲੇਰ ਕਹਿੰਦਾ, ਬਾਈ ਜੱਗੂ ਮੁੱਖ ਮੰਤਰੀ ਨਹੀਂ ਬਣ ਸਕਦਾ। ਸੁਣੀਂ ਸੱਜਣਾ ਮੇਰੀ ਗੱਲ ਵੀ ਉਹ ਮੈਂ ਲੋਕਾਂ ਦੀ ਮਾਨਸਿਕਤਾ ਦੀ ਗੱਲ ਕਰਦਾ। ਜੱਗੂ ਭਗਵਾਨਪੁਰੀਆ ਉਹ ਬੰਦਾ ਜਿਹਨੇ ਕਰੋੜ ਰੁਪਈਆ ਹੜ੍ਹਾਂ ਦੇ ਵਿੱਚ ਡੀਜ਼ਲ ਲਈ ਕਹਿਤਾ ਕਿ ਅਸੀਂ, ਉਹਦੇ ਪਰਿਵਾਰ ਨੇ ਕਹਿਤਾ ਵੀ ਅਸੀਂ ਕਰੋੜ ਰੁਪਈਆ ਭਾਈ ਦੇਵਾਂਗੇ। ਸੁਖਬੀਰ ਸਿੰਘ ਬਾਦਲ ਉਹ ਬੰਦਾ ਜਿਹੜਾ ਲੱਖਾਂ ਰੁਪਈਆ ਲੋਕਾਂ ਨੂੰ ਵੰਡਦਾ ਫਿਰਦਾ ਹੈ। ਪਰ ਸੁਖਬੀਰ ਨੂੰ ਤਾਂ ਭਾਈ ਜੱਗੂ ਨੇ ਜ਼ਿਆਦਾ ਪੈਸੇ ਹੜ੍ਹਾਂ ਦੇ ਵਿੱਚ ਦੇਤੇ, ਫਿਰ ਤਾਂ ਹੱਕ ਜੱਗੂ ਦਾ ਬਣਦਾ ਵੀ ਪੰਜਾਬ ਦਾ ਮੁੱਖ ਮੰਤਰੀ ਜੱਗੂ ਨੂੰ ਬਣਾਇਆ ਜਾਵੇ।
ਜੱਗੂ ਨੇ ਕਿਸੇ ਦਾ ਕਤਲ ਕਰਾਇਆ, ਕਿਸੇ ਦਾ ਕੀਤਾ, ਵੱਖ-ਵੱਖ ਕੇਸਾਂ ਦੇ ਵਿੱਚ ਜਾਂ ਕਤਲਾਂ ਦੇ ਵਿੱਚ ਅੰਦਰ ਬੰਦ ਹੈ। ਉਹਨੇ ਨਿੱਜੀ ਤੌਰ ਤੇ ਲੋਕਾਂ ਦੇ ਨਿੱਜੀ ਪਰਿਵਾਰਾਂ ਦੇ ਉਹਨੇ ਮੰਨ ਕੇ ਪਰਿਵਾਰਾਂ ਦੇ ਵਿੱਚ ਉਹਨੇ ਕਤਲ ਕੀਤਾ ਜਾਂ ਨਿੱਜੀ ਪਰਿਵਾਰਾਂ ਦਾ ਨੁਕਸਾਨ ਕੀਤਾ ਉਹ ਬੰਦੇ ਨੇ, ਤੇ ਉਹਨੇ ਐਲਾਨ ਕਰਤਾ ਵੀ ਮੈਂ ਕਰੋੜ ਰੁਪਈਆ ਦਊਂਗਾ। ਫਿਰ ਤਾਂ ਉਹਦੇ ਕਤਲਾਂ ਨੂੰ ਮਾਫ ਕਰਕੇ ਤੇ ਸਾਰਾ ਕੁਝ ਕਰਕੇ ਲੋਕਾਂ ਨੂੰ ਉਹਨੂੰ ਮੁੱਖ ਮੰਤਰੀ ਐਲਾਨ ਦੇਣਾ ਚਾਹੀਦਾ। ਦੂਜੇ ਪਾਸੇ ਭਾਈ ਸੁਖਬੀਰ ਸਿੰਘ ਬਾਦਲ ਦਾ, ਜਿਹਨੇ 50 ਲੱਖ ਰੁਪਈਆ ਦੇਤਾ, 70 ਲੱਖ ਦਾ ਤੇਲ ਦੇਤਾ, ਉਹਨੇ ਪੰਜਾਬ ਦਾ ਘਾਣ ਕੀਤਾ, ਜਵਾਨੀ ਦਾ ਘਾਣ ਕੀਤਾ, ਪੰਥ ਦਾ ਘਾਣ ਕੀਤਾ, ਕੌਮ ਦਾ ਘਾਣ ਕੀਤਾ। ਜੇ ਆਪਾਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਾਰਟੀ ਦੇ ਜਾਂ ਆਪਾਂ ਗੁਨਾਹ ਮਾਫ ਕਰਨੇ ਆ, ਫਿਰ ਜੱਗੂ ਭਗਵਾਨਪੁਰੀਏ ਦੇ ਗੁਨਾਹ ਕਿਉਂ ਨਹੀਂ ਮਾਫ ਹੋ ਸਕਦੇ? ਮੇਰਾ ਪੰਜਾਬੀਆਂ ਦੇ ਅੱਗੇ ਇਹੀ ਸਵਾਲ ਹੈ।
ਮਨੀਸ਼ ਸਿਸੋਦੀਆ ਨੇ ਬਈ ਕਿਸਾਨਾਂ ਲਈ ਵੱਡਾ ਐਲਾਨ ਕੀਤਾ। ਕੀ ਕੀਤਾ, ਆਪਾਂ ਤੁਹਾਨੂੰ ਵੀਡੀਓ ਸੁਣਾਉਣੇ ਆ ਤੇ ਫਿਰ ਆਪਾਂ ਕਰਦੇ ਆਂ ਗੱਲਬਾਤ ਅੱਗੇ।
1 या 2 दिन में मान साहब जब स्वस्थ हो जाएंगे सीएम साहब, तो उसके बाद में करेंगे। पर सभी किसानों को अपने अपने खेतों में माइनिंग की परमिशन दी जाएगी। ये राहत लोगों के लिए होगी और जिनकी चिंता है, क्योंकि अभी आज पंजाब का किसान बहुत तरह की चिंता में जी रहा है, तो मैंने सोचा कि आपके माध्यम से उन तक ये सूचना तो पहुंच जाए कि सरकार उनको बाकायदा माइनिंग की परमिशन देगी अपने अपने खेतों में। यही मुझे आपके सामने रखना था।
ਖਬਰ ਸੁਖਬੀਰ ਬਾਦਲ ਦੇ ਨਾਲ ਜੁੜੀ ਹੈ। ਸੁਖਬੀਰ ਬਾਦਲ ਲਗਾਤਾਰ ਹੜ੍ਹਾਂ ਦੇ ਵਿੱਚ ਚੌਕੇ ਛੱਕੇ ਮਾਰ ਰਹੇ ਨੇ, ਬਿਨਾਂ ਰੁਕੇ ਬੈਟਿੰਗ ਕਰ ਰਹੇ ਨੇ। ਹੁਣ ਸੁਖਬੀਰ ਬਾਦਲ ਨੇ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਹੈ, ਜਿਸ ਦੇ ਨਾਲ ਕਿਸਾਨਾਂ ਦੀ ਅੱਧੀ ਸਮੱਸਿਆ ਹੱਲ ਹੋ ਜਾਵੇਗੀ। ਕੀ ਹੈ ਐਲਾਨ, ਆਓ ਤੁਹਾਨੂੰ ਸੁਣਾਉਂਦੇ ਹਾਂ ਸੁਖਬੀਰ ਬਾਦਲ ਦੀ ਜ਼ੁਬਾਨੀ।
ਹੁਣ ਇੱਕ ਗੱਲ ਕਰਨੀ ਆ ਸੀ, ਹੁਣ ਅਸੀਂ ਕੀ ਕਰਾਂਗੇ? ਮੈਂ ਕੱਲ ਮੀਟਿੰਗ ਸੱਦੀ ਹੈ ਪਾਰਟੀ ਦੀ ਜੀ। ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਜੀ, ਆ ਗਿਆ, ਕਿੰਨੇ ਖੇਤਾਂ 'ਚ? ਸਾਡੇ ਆ ਗਿਆ। ਬਹੁਤ ਜ਼ਿਆਦਾ। ਚਲੋ, ਜਿਹੜੇ ਵੀ ਖੇਤਾਂ 'ਚ ਸਿਲਟ ਆਇਆ, ਉਹ ਸੇਵਾ ਅਕਾਲੀ ਦਲ ਲਊਗਾ। ਠੀਕ ਹੈ ਜੀ। ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ ਤੋਂ, ਅਸੀਂ ਆਪਣੇ ਹਲਕੇ ਵਾਲੇ ਦੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ 10 ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਜਿਹੜਾ ਸਿਲਟ ਜਿਹਦੇ ਖੇਤ 'ਚ ਹੈ, ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ। ਜੇ ਕੋਈ ਪੰਗਾ ਲਾਊਗਾ, ਮੈਂ ਅੱਗੇ ਖੜੂੰਗਾ। ਹਾਂ, ਤੁਸੀਂ ਸੇਲ ਕਰਦੇ ਹੋ ਜੀ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ। ਹਾਂਜੀ ਹਾਂਜੀ। ਆਹ ਤਾਂ
ਇਹ ਬਈ ਸੁਖਬੀਰ ਬਾਦਲ ਸੀ, ਜਿਹਦਾ ਕਿ ਹੁਣ ਆਪਾਂ ਗੱਲ ਕਰੀਏ ਇੱਕ ਪਾਸੇ ਸੁਖਬੀਰ ਬਾਦਲ ਤੇ ਇੱਕ ਪਾਸੇ ਜਿਹੜਾ ਮਨੀਸ਼ ਸਿਸੋਦੀਆ ਦਾ, ਉਹ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨ ਆ ਜਾਂਦਾ। ਤੇ ਹੁਣ ਵੀਡੀਓ ਤੁਸੀਂ ਸਾਰੇ ਤਰ੍ਹਾਂ ਦੀ ਸੁਣ ਲਿਆ, ਜਿਹੜਾ ਕਿ ਹੁਣ ਲੱਖਾ ਸਿੰਘ ਸਿਧਾਣਾ ਨੇ ਵੀ ਸਵਾਲ ਚੱਕੇ ਆ ਇਹਨਾਂ ਤੇ ਵੀ ਜਿਹੜਾ ਸੁਖਬੀਰ ਬਾਦਲ ਆ, ਕਿਤੇ ਇਹ 5 ਲੱਖ ਦੇ ਰਿਹਾ, ਕਿਤੇ 2 ਲੱਖ ਦੇ ਰਿਹਾ, ਕਿਤੇ ਡੀਜ਼ਲ ਵੰਡ ਰਿਹਾ, ਵੀ ਇਹ ਲੋਕਾਂ ਦਾ ਧਿਆਨ ਖਿੱਚ ਰਿਹਾ। ਤੇ ਪਰ ਜਿਹੜਾ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਤੇ ਹੋਰ ਵੀ ਪੰਜਾਬ ਦੇ ਆਪਾਂ ਕਹਿ ਦਈਏ ਵੀ ਇਹਨੇ ਬੇਅਦਬੀਆਂ ਵੀ ਕਰਵਾਈਆਂ ਤੇ ਇਹਨਾਂ ਤੇ ਕੇਸ ਵੀ ਦਰਜ ਹੋ ਜਾਂਦੇ ਤੇ ਪਰ ਲੇਕਿਨ ਮਾਫੀਆਂ ਵੀ ਮੰਗਦੇ ਆ ਬਾਅਦ ਦੇ ਵਿੱਚ ਇਹ ਆ ਕੇ। ਤਾਂ ਹੁਣ ਜਿਹੜੀ ਵੱਡੀ ਗੱਲ ਆਪਾਂ ਇਹ ਕਹਿ ਦਈਏ ਬਈ, ਸੁਖਬੀਰ ਬਾਦਲ ਜਿੱਥੇ ਜਾਂਦਾ ਆਮ ਆਦਮੀ ਪਾਰਟੀ ਨੂੰ ਨਿੰਦੀ ਜਾਂਦੇ ਆ ਤੇ ਆਮ ਆਦਮੀ ਪਾਰਟੀ ਉਹਨਾਂ ਨੂੰ ਨਿੰਦੀ ਆ। ਪਰ ਹੁਣ ਮਨੀਸ਼ ਸਿਸੋਦੀਆ ਉਹੀ ਇਹ ਰੋਡਾ ਆ ਜਿਹੜੇ ਨੇ ਲੈਂਡ ਪੂਲਿੰਗ ਪਾਲਿਸੀ ਤੇ ਇੱਕ ਬਿਆਨ ਦਿੱਤਾ ਸੀ, ਬਾਅਦ ਦੇ ਵਿੱਚ ਇੱਕ ਬਿਆਨ ਹੋਰ ਦਿੱਤਾ ਸੀ ਇਹਨੇ ਵੀ ਅਸੀਂ ਚਾਹੇ ਸ਼ਾਮ ਦਾਮ ਦੰਡ ਭੇਦ ਜੋ ਵੀ ਕਰਨਾ ਕਰਾਂਗੇ। ਇਹ ਉਹੀ ਰੋਡਾ ਹੈ ਜਿਹਨੇ ਅੱਜ ਕਿਹਾ ਜੀ ਕਿਸਾਨਾਂ ਲਈ ਇਹ ਕਰਾਂਗੇ, ਉਹ ਕਰਾਂਗੇ, ਪਰ ਸਿਰਫ ਇਹਨਾਂ ਦੇ ਝੂਠ ਹੁੰਦੇ ਆ। ਝੂਠਾਂ 'ਚ ਨਾ ਫਸਿਆ ਕਰੋ। ਵੱਡੇ ਵੱਡੇ ਲੋਕਾਂ ਨਾਲ ਵਾਅਦੇ ਕਰਦੇ ਤੇ ਪੂਰਾ ਇਹਨਾਂ ਤੋਂ ਇੱਕ ਵੀ ਨਹੀਂ ਹੁੰਦਾ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ ਇਹ ਬਾਈ ਇਹੀ ਸੀ, ਲੱਖਾ ਸਿੰਘ ਸਿਧਾਣਾ ਬੰਨੀਓ ਜਿਹੜਾ ਕਿ Gangster Jaggu ਭਗਵਾਨਪੁਰੀਆ ਕਰੋੜ ਰੁਪਈਆ ਤਾਂ ਉਹਨੇ ਦਿੱਤਾ। ਤੇ ਜੇ ਹੁਣ ਗੱਲ ਕਰੀਏ ਉਹਨਾਂ, ਉਹ ਤਾਂ ਕੋਈ ਲੀਡਰ ਵੀ ਨਹੀਂ, ਤੇ ਆ ਸਾਡੇ ਆਮ ਲੋਕਾਂ ਨਾਲੋਂ ਜ਼ਿਆਦਾ, ਇਹ ਲੀਡਰਾਂ ਨਾਲੋਂ ਜ਼ਿਆਦਾ ਤਾਂ ਸਾਡੇ ਚੰਗੇ ਕਲਾਕਾਰ ਹੀ ਰਹਿ ਗਏ। ਨਾ ਕੋਈ ਲੀਡਰਾਂ, ਨਾ ਵਿਚਾਰਿਆਂ ਦੇ ਕੋਈ ਵੋਟਾਂ ਪਈਆਂ, ਪਰ ਮੰਨਦੇ ਆ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਖੜ੍ਹਿਆ ਕਰਿਆ। ਤੇ ਅੱਜ ਸਾਰੇ ਪੰਜਾਬ ਦੇ ਜਿੰਨੇ ਕਲਾਕਾਰ ਆ, ਉਧਰੋਂ ਬਾਲੀਵੁੱਡ ਵਾਲੇ ਤੇ ਉਧਰੋਂ ਪੰਜਾਬ ਦੇ, ਸਾਰਿਆਂ ਨੇ ਵਾਕਈ ਪਤਾ ਲਵਾਤਾ ਬਈ ਵੀ ਅਸੀਂ ਪੰਜਾਬ 'ਚ ਰਹਿੰਦੇ ਆ। ਸਾਰਿਆਂ ਨੂੰ ਦਿਲੋਂ ਸਲੂਟ ਆ। ਹੁਣ ਜੱਗੂ ਭਗਵਾਨਪੁਰੀਏ ਨੇ ਵੀ ਬਈ 1 ਕਰੋੜ ਦਾ ਐਲਾਨ ਕਰਤਾ ਵੀ ਉਹ ਵੀ ਹੁਣ ਪੰਜਾਬ ਹੜ੍ਹ ਪੀੜਤ ਲੋਕਾਂ ਨੂੰ 1 ਕਰੋੜ ਦੀ ਸੇਵਾ ਲਾਉਣਗੇ, ਪਰ ਇਹ ਲਾ ਕੇ ਕੋਈ 20-30 ਲੱਖ ਇਹ ਜੀ ਕਿਤੇ ਕਹਿ ਰਹੇ ਇਹ ਕਰਾਂਗੇ। ਹੁਣ ਸੁਖਬੀਰ ਬਾਦਲ ਦਾ ਇੱਕ ਵੱਡਾ ਐਲਾਨ ਹੋਰ ਤੁਸੀਂ ਸੁਣ ਹੀ ਲਿਆ, ਜਿਹਦੇ ਵਿੱਚ ਕਿਹਾ ਜਾਂਦਾ ਵੀ ਸਾਨੂੰ ਅਕਾਲੀ ਦਲ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਜੀ, ਜਦੋਂ ਇਹ ਹੜ੍ਹ ਜਾਂਦੇ ਹੈਗੇ ਤੇ ਉਦੋਂ ਬਾਅਦ ਦੇ ਵਿੱਚ ਇਹ ਰੇਤ ਕੱਢਣ ਦੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਸਾਰੇ ਟਰੈਕਟਰ ਲਾ ਕੇ ਸਾਰਾ ਪੱਧਰ ਕਰਕੇ ਦੇਵਾਂਗੇ ਤੁਹਾਨੂੰ। ਤਾਂ ਇਹਨਾਂ ਨੇ ਵੀ ਬਈ ਇੱਕ ਗੱਲ ਕਹਿ ਦਈਏ ਹੁਣ ਵੀ ਅੱਜ ਇਹਨਾਂ ਨੂੰ ਪਤਾ ਵੀ ਅਸੀਂ ਧਿਆਨ ਲੋਕਾਂ ਦਾ ਖਿੱਚੀਏ, ਆਪਦੇ ਵੱਲ ਕਰੀਏ, ਤਾਂ ਸਾਡੀ 2027 ਦੇ ਵਿੱਚ ਆ ਕੇ ਪਾਰਟੀ ਬਣੂਗੀ। ਇਸ ਕਰਕੇ ਜੀ ਹੁਣ ਤੱਕ ਦੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕਰੂ ਨਵੇਂ ਟੌਪਿਕ ਤੇ। ਧੰਨਵਾਦ।